ਕੇ ਸਿਮ ਸਿਮਰ ਸਿਮਰ ਦੋ ਵਾਰੀ ਲਾਲੇ ਨੂੰ ਸਿਹਾਰੀ ਹੈ, ਦੋਏ ਸਿਮਰ ਦੋ ਵਾਰੀ ਸਿਮਰ ਲਾਇਆ ਕੇ ਸਿਮਰੋ ਸਿਮਰ ਸਿਮਰ ਸੁਖ ਪਾਵਾਂ।
ਹਾਂ ਹਾਂ
ਸੁਖ ਪਾਉ।
ਉਹ ਸਿਮਰ ਸਿਮਰ ਕੀ ਮਤਲਬ ਕਿ ਵੀ ਦੱਸ ਕਰਦਾ ਸੰਕੇਤ ਵੀ ਸਿਰਾਰੀ ਸਿਹਾਰੀਆਂ ਦੋਵਾਂ ਦੇ।
ਸਿਮਰਨ ਉਹਨਾਂ ਦਾ ਵੀ ਹੈ, ਸਿਮਰਨ ਗੁਰਮਤਿ ਦਾ ਵੀ ਹੈ।
ਹੂੰ
ਮੈਂ ਸਿਮਰਨ ਜਿਹੜਾ ਕਰ ਰਿਹਾ, ਜਿਵੇਂ ਵੀ ਕਰ ਰਿਹਾ,
ਹੂੰ ਹੂੰ
ਮੈਂ ਆਪਣਾ ਕਲ ਕਲੇਸ਼ ਮਿਟਾ ਰਿਹਾ ਔਰ ਸੁਖ ਪਾ ਰਿਹਾ। ਸੁਖ ਪਾਵੋ ਕਿਉਂ, ਕਿਸ ਤਰੀਕੇ ਨਾਲ, ਕਿਉਂ ਮੈਨੂੰ ਸੁਖ ਹੁੰਦਾ, ਕਾਹਦਾ ਸੁਖ ਹੁੰਦਾ? ਕਲ ਕਲੇਸ਼ ਤਨ ਮਾਹੇ ਜੋ
ਬੇਟਾ
ਮਿਟਾਓ।
ਹੈ ਉਹ ਮਿਟਾਵੋ।
ਉਹ ਤਾਂ ਸੋ ਦੱਸਿਆ ਵੀ ਕੀ ਹੈ ਵੀ ਕਾਲ ਕਲੇਸ਼ ਅੰਦਰੋਂ ਖਤਮ ਹੋ ਰਿਹਾ।
ਹੋ ਰਿਹਾ ਜੇ ਤਾਂ ਕਲ ਕਲੇਸ਼ ਖਤਮ ਹੋ ਰਿਹਾ
ਹੂੰ
ਇਹਦਾ ਸਿਮਰਨ ਹੋ ਰਿਹਾ। ਤਾਂ ਸੁੱਖ ਹੋ ਰਿਹਾ।
ਤਾਂ ਸੁਖ ਵੀ ਹੋ ਰਿਹਾ,
ਜੇ ਸੁੱਖ ਹੋ ਰਿਹਾ ਤਾਂ ਸਿਮਰਨ ਵੀ ਹੋ ਰਿਹਾ।
ਜੇ ਸੁਖ ਹੋ ਰਿਹਾ ਫਿਰ ਸਿਮਰਨ ਵੀ ਹੋ ਰਿਹਾ। ਜੇ ਸਿਮਰਨ ਹੋ ਰਿਹਾ, ਸੁਖ ਨਹੀਂ ਹੋ ਰਿਹਾ, ਕਲ ਕਲੇਸ਼ ਮਿਟ ਨਹੀਂ ਰਿਹਾ, ਫਿਰ ਸਿਮਰਨ ਹੋਈ ਨਹੀਂ, ਕੋਈ ਗੱਲ ਨਹੀਂ।
ਸਿਮਰਨ ਹੈ ਨਹੀਂ ਉਹ।
ਇਹ ਗ੍ਰਾਮਰ ਦੇ ਹਿਸਾਬ ਨਾਲ ਜਿਹੜੀ ਇਹ ਸਿਮਰ ਸਿਮਰ ਕੇ ਸਿਮਰ ਸਿਮਰ ਕੇ ਆਊਗਾ, ਜਿਹੜੀ ਸਿਮਰ ਸਿਮਰ ਕੇ ਜਿਹੜੀ ਉਹ ਆਪਣਾ ਉਹਦੇ ਚ ਮਿਸ਼ਨਰੀ ਸਿੱਧਾ ਤੁਸੀਂ ਪੜ੍ਹਿਆ ਹੋਣਾ, ਤੁਹਾਡੇ ਕੋਲ ਵੀ ਆਈ ਰਹੀ ਹੈ ਕਿ ਜਿਹੜਾ ਉਹ ਲਾਇਆ ਉਹਨੇ ਲੇਖ ਗੁਰ ਸਤਿਗੁਰ ਵਾਲਾ, ਆਈ ਨਹੀਂ ਤੁਹਾਡੇ ਕੋਲ ਐਤਕੀ?
ਹਾਂ ਹਾਂ ਹਾਂ, ਸਿਮਰ ਸਿਮਰ ਕੇ ਮੈਂ ਇੱਥੇ ਥੋੜੀ, ਉਹ ਤਾਂ ਉਹਦੇ ਕੋਲ ਨਹੀਂ ਹੁੰਦੀ।
ਅੱਛਾ, ਚੱਲ ਮੈਂ ਕੱਲ੍ਹ ਨੂੰ ਚੱਕ ਲਵਾਂ।
ਹਾਂ, ਕੀ
ਜਿਹੜਾ ਉਹ ਗੁਰ ਸਤਿਗੁਰ ਤੇ ਗੁਰੂ ਵਾਲਾ ਜਿਹੜਾ ਉਹ ਫਰਕ ਆ
ਉਹਦਾ ਕਹਿੰਦਾ ਹੈ ਹੀ ਨਹੀਂ ਕੋਈ।
ਕੀ ਚੀਜ਼ ਆਹੋ ਨਹੀਂ ਮਤਲਬ ਕਿ ਵੀ ਉਹ ਗ੍ਰਾਮਰ ਦੇ ਹਿਸਾਬ ਨਾਲ ਆਪਾਂ ਜਿਵੇਂ ਕਰੀਏ ਜਿਹੜੇ ਉਹ ਕਾਰਕ ਜਿਹੇ ਜਿਹੜੇ ਉਹਨੇ ਦੱਸੇ ਆ ਖੋਲ੍ਹ ਕੇ ਵੀ ਸਬੂਤ ਵਿੱਚੋਂ ਬਾਣੀ 'ਚ ਜਿੱਥੇ ਜਿੱਥੇ ਜਿਵੇਂ ਜਿਵੇਂ ਵਰਤੇ ਹੋਏ ਆ ਉਹ ਦੱਸੇ ਆ ਵੀ ਜਿਹੜਾ ਵੈਸੇ ਕਾਰਕ ਨੂੰ ਖੋਲ੍ਹਿਆ ਉਹਨੇ ਚੰਗੀ ਤਰ੍ਹਾਂ, ਐਸੀ ਗੱਲ ਨਹੀਂ, ਉਹ ਗੱਲ ਅਲੱਗ ਆ ਵੀ ਮਤਲਬ ਕਿ ਇੱਕ ਮੰਨਦਾ ਜਾਂ ਨਹੀਂ ਮੰਨਦਾ ਉਹ ਵੀ ਜਿਵੇਂ
ਕੀ? ਹਾਂ ਹਾਂ
ਵਿਆਕਰਨ ਸਮਝਾਈ ਉਹਨੇ।
ਨਾ ਕਾਰਕ ਆ ਜਿਹੜਾ ਵੀ ਕਰਤਾ ਵੀ ਜਿਹੜੇ ਕਾਰਕ ਕਿੰਨੇ ਪ੍ਰਕਾਰ ਦਾ ਹੁੰਦਾ, ਕਰਤਾ ਕਾਰਕ ਹੈ, ਅਧਿਕਰਨ ਕਾਰਕ ਹੈ,
ਕਾਰਕ
ਆਹੋ
ਵੀ ਜਿਹੜੇ ਉਹ ਕਾਰਕ ਕਿਵੇਂ ਜਿਵੇਂ ਤੋਂ ਵਿੱਚੋਂ ਨੇ, ਹਾਂ ਤਿੰਨ ਚਾਰ ਨੇ ਚਾਰ।
ਹਾਂ ਹਾਂ ਮੈਂ ਸਮਝਦਾ। ਤਿੰਨ ਨੇ, ਤਿੰਨਾਂ ਨਾਲ ਅੱਠ ਕਾਰਕ ਬਣਾਉਣੇ ਨੇ, ਅੱਠ ਕਾਰਕ ਬਣਾਉਣੇ ਨੇ ਫਿਰ।
ਹੂੰ
ਹਾਂ ਫਿਰ
ਵੀ ਜਿਵੇਂ ਕਈ ਵਾਰੀ ਹੁੰਦਾ ਵੀ ਜਦੋਂ ਸਟਾਰਟ ਹੈ ਵੀ ਜਦੋਂ ਕਰਤਾ ਕਾਰਕ ਹੈ ਜਿੱਥੇ ਵੀ ਜਦੋਂ ਕਈ ਵਾਰੀ ਨਾਨਕ ਦੇ ਨੂੰ ਸਿਹਾਰੀ ਲੱਗਦੀ, ਨਾਨਕ ਨੇ ਆਊਗਾ ਲਫ਼ਜ਼ ਉੱਥੇ, ਨਾਨਕ ਨੇ ਉਹ ਕਰਤਾ ਕਾਰਕ ਆ ਉੱਥੇ।
ਹੂੰ ਹਾਂ ਹਾਂ ਆਪਾਂ ਫਿਰ ਉਹਦੇ ਕੀ ਕਰਿਆ ਕਿਤੇ?
ਨਹੀਂ ਮੇਰਾ ਮਤਲਬ ਆ ਵੀ ਗੁਰ ਸਤਿਗੁਰ ਦੀ ਜਿਹੜੀ ਹੈਗੀ ਆ ਉਹ ਉਹਦੇ ਵਿੱਚ ਕਾਫੀ ਮਿਲ ਕੇ ਹੈਗਾ ਉਹ ਜਿਹੜਾ ਫਰਕ।
ਨਹੀਂ ਨਹੀਂ, ਉਹਦੇ ਚ ਹੈ ਚਾਹੇ ਕੁਝ ਵੀ, ਪਰ ਉਹਨਾਂ ਲੋਕਾਂ ਨੂੰ ਤਾਂ ਇਹਨਾਂ ਨਿਯਮਾਂ ਦਾ ਨਹੀਂ ਪਤਾ।
ਹੂੰ ਹੂੰ
ਉਹ ਕਾਰਕ ਦਾ ਜਾਣਦੇ, ਕਈ ਵਾਰ ਉਹ ਗਲਤ ਇਸਤੇਮਾਲ ਕਰ ਲੈਂਦੇ ਨੇ ਉਹਨਾਂ ਨੂੰ, ਉਹ
ਹੂੰ ਹੂੰ
ਉਹ ਕਾਰਕ ਉਲਟੇ ਹੀ ਲਾ ਲੈਂਦੇ ਨੇ ਉਹਨਾਂ ਨੂੰ ਫਿਰ।
ਕਿਉਂਕਿ ਮੈਂ ਉਹ ਤਾਂ ਹੀ ਪੁੱਛਣਾ ਸੀ, ਮੈਂ ਉਦੋਂ ਟੈਲੀਫੋਨ ਤੋਂ ਤੁਹਾਡਾ ਜਿਹੜਾ ਹਰ ਲਫ਼ਜ਼ ਹੈ, ਜਿਹੜੀ ਹਰ ਦੇ ਰਾੜੇ ਨੂੰ ਸਿਹਾਰੀ ਆ ਰਹੀ ਹੈ, ਆ ਹਰੀ ਲਫ਼ਜ਼ ਜਿਹੜਾ ਆ ਰਿਹਾ ਉੱਥੇ ਉੱਥੇ ਨਹੀਂ ਲਾਗੂ ਹੋ ਰਿਹਾ ਉਹ।
ਹਾਂ ਹਰੀ ਹੈ ਉਹ। ਹਾਂ ਕੀ?
ਜਿਵੇਂ ਉਹ ਜਿਵੇਂ ਉਹਨੇ ਦਿੱਤੀਆਂ ਨੇ ਵਿੱਚੋਂ ਉਦਾਹਰਨਾਂ ਬਾਣੀ ਚੋਂ, ਜਿਹੜਾ ਹਰ ਲਫ਼ਜ਼ ਆਉਂਦਾ ਕਈ ਥਾਂ 'ਤੇ, ਕਈ ਵਾਰੀ ਹਰ ਕਈ ਵਾਰੀ ਆ ਜਾਂਦਾ ਚਾਰ ਚਾਰ ਵਾਰੀ, ਉੱਥੇ ਕਿਹੜਾ ਕਾਰਕ ਲਾਉਂਗੇ?
ਆਹੋ ਹਾਂ
ਜਿਵੇਂ ਆਪਾਂ ਕਈ ਵਾਰੀ ਭਗਤ ਰਵਿਦਾਸ ਦੀ ਬਾਣੀ 'ਚ ਅੱਠ ਅੱਠ ਵਾਰੀ ਹਰ ਹਰ ਆਇਆ,
ਆ ਪੰਜ ਪੰਜ ਸੱਤ ਸੱਤ ਵਾਰ ਵੀ ਹੈ।
ਹਾਂ
ਹੂੰ।
ਸਿਹਾਰੀ ਨਾਲ ਆਇਆ, ਉੱਥੇ ਫਿਰ ਨਿਯਮ ਕਰਾ ਕਰਵਾ ਉਹਦਾ ਵਿਆਕਰਨ ਵਾਲਾ ਕਿੱਥੇ ਲੱਗੂਗਾ?
ਹੂੰ ਨਹੀਂ ਨਹੀਂ, ਵਿਆਕਰਨ ਤਾਂ ਲੱਗ ਯਾਰ ਵਿਆਕਰਨ ਤਾਂ ਲਾਗੂ ਹੀ ਨਹੀਂ ਹੁੰਦੀ ਕਵਿਤਾ ਤੇ ਆ ਬਾਣੀ ਤੇ, ਤੇ ਵੇਦ ਵਿਆਕਰਨ ਲਾਗੂ ਹੈ।
ਕਿਹੜਾ ਕਾਰਕ ਲਾਉਂਗੇ ਉੱਥੇ? ਹਾਂ ਹਾਂ। ਹੂੰ
ਜੇ ਤੇ ਵੇਦ ਵਿਆਕਰਨ ਆ ਗਈ, ਵਿਆਕਰਨ ਤਾਂ ਲਾਗੂ ਹੀ ਨਹੀਂ ਹੋ ਸਕਦੀ ਉੱਥੇ।
ਹੂੰ
ਇਹ ਨਿਯਮ ਨਹੀਂ ਲਾਗੂ ਹੈ ਸਾਰੀ ਜਗ੍ਹਾ।
ਹੂੰ।
ਉਹ ਆਪੇ ਕਹਿੰਦੇ ਉਹ ਵੀ ਸੌ ਫੀਸਦੀ ਲਾਗੂ ਨਹੀਂ ਹੁੰਦੀ ਵਿਆਕਰਨ। ਜਿਹੜੀ ਵਿਆਕਰਨ ਉਹਨੇ ਲਿਖਿਆ ਉਹਦੇ ਵਿੱਚ ਮੰਨਿਆ ਹੋਇਆ ਸਭ ਸਿੰਘ ਵੀ ਲਾਗੂ ਨਹੀਂ ਹੁੰਦੀ ਵਿਆਕਰਨ।
ਵੀ ਸੌ ਫੀਸਦੀ ਲਾਗੂ ਹੁੰਦੀ ਨਹੀਂ। ਹੂੰ।
ਉਹ ਕਹਿੰਦਾ ਪੁਲਿੰਗ ਹੁੰਦੇ ਨੇ ਲਫ਼ਜ਼, ਹਰੀ ਲਫ਼ਜ਼ ਪੁਲਿੰਗ ਲੱਗੀ ਸਾਰੀ ਹੋਈ ਹੈ,
ਹਾਂ।
ਹੂੰ ਹੂੰ।
ਇਸਤਰੀ ਲਿੰਗ ਚਾਹੀਦਾ ਹੈ।
ਹੂੰ। ਆ ਆ ਇਸਤਰੀ ਲਿੰਗ ਨੂੰ ਲੱਗਦੀ ਹੈ।
ਤਾਂ ਹਰੀ ਨੂੰ ਤਾਂ ਇਸਤਰੀ ਲਿੰਗ ਹੈ।
ਹੂੰ।
ਤੇ ਫਿਰ ਹਰ ਜੋ ਹਰਮੰਦਰ ਆਵੇਂਗੇ,
ਆਵੇਂਗੇ ਲੱਗਿਆ ਹੁਣ ਪੁਲਿੰਗ।
ਆਵੇਗੀ ਨਹੀਂ ਲੱਗਿਆ ਹੋਇਆ, ਆਵੇਗੀ।
ਹੂੰ
ਤੇ ਫਿਰ ਹਰੀ ਤਾਂ ਸਿਆਰੀ ਹੈ ਉੱਥੇ ਹੈ ਪੁਲਿੰਗ।
ਹੂੰ ਹੂੰ।
ਉਹ ਨਹੀਂ ਠੀਕ ਹੈ, ਮੈਂ ਨਹੀਂ ਗੌਰ ਕਰਦਾ ਉਹਨਾਂ ਦੀ।
ਹਾਂ ਹਾਂ।
ਮੈਂ ਵਿਆਕਰਨ ਪੜ੍ਹੀ ਹੈ ਚਾਰ ਪੰਜ ਛੇ ਸਾਲ ਲਗਾਤਾਰ ਪੜ੍ਹੀ ਹੈ, ਬਹੁਤ ਜ਼ਿਆਦਾ।
ਮੈਂ ਤਾਂ ਹੀ ਕਿਹਾ ਵੀ ਉੱਥੇ ਲਾਗੂ ਹੀ ਨਹੀਂ ਹੋ ਰਹੀ।
ਮੈਂ ਦੇਖ ਲਿਆ ਲਾਗੂ ਨਹੀਂ।
ਕਈ ਕਈ ਥਾਂ ਤੇ ਕਈ ਥਾਂ ਤੇ ਨਹੀਂ ਲਾਗੂ ਹੋ ਰਹੀ।
ਆਪਾਂ ਨੂੰ ਜੋ ਆਪਾਂ ਜਾਣਦੇ ਹਾਂ ਵਿਆਕਰਨ ਵਾਲਾ ਤਾਂ ਉਧਰ ਪਹੁੰਚ ਹੀ ਨਹੀਂ ਸਕਦਾ।
ਹੂੰ ਹੂੰ
ਜਿੰਨੀ ਉਹਨੇ ਪੜ੍ਹੀ ਉਹ ਤੋਂ ਮੈਂ ਜ਼ਿਆਦਾ ਪੜ੍ਹੀ ਹੈ। ਜੇ ਮੈਂ ਲਾਗੂ ਕਰਦਾ ਅਰਥਾਂ ਦੇ ਅਨਰਥ ਹੋ ਜਾਣਗੇ।
ਹੂੰ
ਜੇ ਉਹ ਆਪਾਂ ਉਹਦੇ ਤੇ ਚੱਲਾਂਗੇ,
ਜੇ ਆਪਾਂ ਉਹ ਲਾਉਣ ਲੱਗ ਗਏ, ਇਵੇਂ ਉਹ ਗੁਰਜੀਤ ਲੱਗ ਜਾਂਦਾ। ਮੈਂ ਕਿਹਾ ਤੂੰ ਰਹਿਣ ਦੇ, ਆਪਣੀ ਅਕਲ ਨੂੰ ਪਿੱਛੇ ਰੱਖ, ਇਹ ਸਾਰੇ ਨਹੀਂ ਲਾਗੂ ਹੁੰਦੀ ਵਿਆਕਰਨ।
ਹੂੰ।
ਅਸੀਂ ਇਹਦੇ ਵਿੱਚੋਂ ਨਿਕਲ ਜਾਂਗੇ ਫਰੇਮ ਦੇ ਵਿੱਚੋਂ,
ਨਹੀਂ, ਉੱਥੇ ਹੀ ਨਹੀਂ ਹੋ ਰਹੀ ਲਾਗੂ। ਮੈਂ ਤਾਂ ਹੀ ਤੁਹਾਨੂੰ ਦੱਸਿਆ ਨਾ ਕਿ ਉੱਥੇ ਹੀ ਨਹੀਂ ਹੋ ਰਹੀ, ਹਰੀ ਦੇ ਨਹੀਂ ਹੋ ਰਹੀ।
ਹੋ ਹੀ ਨਹੀਂ ਸਕਦੀ ਲਾਗੂ। ਆਪੇ ਮੰਨਦਾ ਜਿਹਨੇ ਵਿਆਕਰਨ ਲਿਖਿਆ।
ਵੀ ਉਹਦੇ ਅੱਠ ਕਾਰਕ ਨੇ, ਉੱਥੇ ਕਿਹੜਾ ਹੈ?
ਹਾਂ, ਉੱਥੇ ਕਿਹੜਾ,
ਹਰ ਨੂੰ ਕਿਹੜਾ ਹੈ?
ਉੱਥੇ ਕਿਹੜਾ,
ਉੱਥੇ ਕਿਹੜਾ ਫਿਰ?
ਉਹ ਉਹ ਜਿੱਥੇ ਤੂੰ ਤੂੰ ਮੇਰਾ ਮਾਤਾ, ਤੂੰ ਮੇਰੇ ਪਿਤਾ, ਤੇ ਉੱਥੇ ਉੱਥੇ ਨਹੀਂ ਲਾਗੂ ਹੋਈ।
ਉੱਥੇ ਲਾਗੂ ਹੀ ਨਹੀਂ ਹੈ।
ਹਾਂ।
ਉੱਥੇ ਤਾਂ ਚਲੋ ਐ ਇਸਲਿੰਗ ਪੁਲਿੰਗ ਦੀ ਗੱਲ ਹੈ, ਉੱਥੇ ਵੀ ਨਹੀਂ ਲਾਗੂ। ਵਿਆਕਰਨ ਤਾਂ ਗੁਰਬਾਣੀ ਤੇ ਲਾਗੂ ਹੀ ਨਹੀਂ, ਸਿੱਧੀ ਗੱਲ ਮੈਂ ਕਹਿਣਾ ਹੁੰਦਾ।
ਹੂੰ ਹੂੰ
ਉਹ ਵਿਆਕਰਨ ਦੀ ਗੱਲ ਕਰ, ਮੈਂ ਵਿਆਕਰਨ ਲਾਗੂ ਨਹੀਂ, ਵੇਦ ਵਿਆਕਰਨ ਲਾਗੂ ਹੈ। ਇੱਥੇ ਇਹ ਅਰਥ ਕਿਉਂ ਨੇ, ਇਹ ਕਿਉਂ ਨਹੀਂ ਹੋ ਸਕਦੇ? ਕਿਉਂ ਦਾ ਜਵਾਬ ਸਾਡੇ ਕੋਲ ਇਹ ਹੈ ਕਿ ਅਨਰਥ ਹੋ ਜਾਣਗੇ।
ਹੂੰ।
ਹੂੰ।
ਅਰਥਾਂ ਦੇ ਅਨਰਥ ਹੋਣ ਤੋਂ ਬਚਾਉਣ ਵਾਸਤੇ ਕਿਉਂ ਹੈ ਉਹ ਲਫ਼ਜ਼?
ਵੀ ਆਪਾਂ ਵੇ ਵੇਦ ਵਿਆਕਰਨ ਨੂੰ ਨਹੀਂ ਡਿਨਾਈ ਕਰ ਸਕਦੇ। ਵੇਦ ਵਿਆਕਰਨ ਕੀ ਹੈ?
ਵੇਦ ਵਿਆਕਰਨ ਤਾਂ ਰੱਦ ਕਰੂਗੀ ਵੀ ਇੱਥੇ ਆ ਨਹੀਂ ਅਰਥ ਹੋਣੇ, ਆ ਹੋਣੇ ਨੇ।
ਆਹ ਹੋਣੇ ਹਾਂ।
ਹੋਰ ਮੈਂ ਕੀ ਕਹਿਣਾ ਤੈਨੂੰ?
ਉਹੀ।